ਦੇ ਕਿਸ਼ ਨੂੰ ਲੈ ਕੇ ਪ੍ਰਸ਼ਾਸਨ ਨੇ ਕਰ ਕਰਵਾਇਆ ਖਾਲੀ ਪਰਿਵਾਰ ਨੇ ਪਿੰਡ ਦੇ ਆਂਗਮਾੜੀ ਸੈਂਟਰ ਚਲਾਈ ਸ਼ਰ ਮਾਮਲਾ ਫਤਿਹਗੜ ਚੂੜੀਆਂ ਦੇ ਪਿੰਡ ਸ਼ੇਰਪੁਰ ਦਾ ਗਰੀਬ ਪਰਿਵਾਰ ਨੇ ਛੋਟੇ ਬੱਚਿਆਂ ਤੇ ਬਜ਼ੁਰਗ ਦਾ ਹਵਾਲਾ ਦੇ ਕੇ ਪੰਜਾਬ ਸਰਕਾਰ ਨੂੰ ਘਰ ਵਾਪਸ ਦੇਣ ਦੀ ਲਗਾਈ ਗੁਹਾਰ ਹਲਕਾ ਫਤਿਹਗੜ ਚੂੜੀਆਂ ਤੇ ਅਧੀਨ ਪੈਂਦੇ ਪਿੰਡ ਸ਼ੇਰਪੁਰ ਚ ਇੱਕ ਵਿਅਕਤੀ ਦੇ ਉੱਪਰ ਐਨਡੀਪੀਐਸ ਤੇ ਮਾਮਲੇ ਤਰਜਸਨ ਅਤੇ ਜਿਸ ਤੇ ਘਰ ਨੂੰ ਪੰਚਾਇਤੀ ਸ਼ਾਮਲਾੜ ਜਗਾ ਉੱਪਰਨੇ ਚਾਹੀਏ ਉਸਾਰੀ ਹੋਣ ਦੇ ਚੱਲਦੇ ਪਿਛਲੇ ਦਿਨੀ ਪ੍ਰਸ਼ਾਸਨ ਵੱਲੋਂ ਨੋਟਿਸ ਲਗਾ ਦਿੱਤਾ ਸੀ ਤੇ ਹੁਣ ਉਸੇ ਘਰ ਵਿੱਚ ਰਹਿੰਦੇ ਦੋ ਬਜ਼ੁਰਗਾਂ ਅਤੇ ਛੋਟੇ ਬੱਚਿਆਂ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਆਗਣਵਾਰੀ ਸੈਂਟਰ 'ਚ ਤਬਦੀਲ ਕੀਤਾ ਗਿਆ ਜਿਸ ਨੂੰ ਲੈ ਕੇ ਹੁਣ ਪਰਿਵਾਰ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕਰਿਆ ਹੈ ਕਿ ਉਹਨਾਂ ਦੇ ਦੋ ਛੋਟੇ ਬੱਚੇ ਹਨ ਇਸ ਲਈ ਉਹਨਾਂ ਨੂੰ ਘਰ ਵਾਪਸ ਦਿੱਤਾ ਜਾਵੇ ਇਸ ਸਬੰਧੀ ਜਾਣਕਾਰੀ ਦਿੰਦਿਆਂ ਰਮਨਦੀਪ ਕੌਰ ਨੇ ਦੱਸਿਆ ਕਿ ਉਸਦੇ ਪਿਤਾ ਰਾਮਪਾਲ ਸਿੰਘ ਨੂੰ ਉਪਰ ਤੋਂ ਐਨਡੀਪੀਐਸ ਦੇ ਕੇਸ਼ ਦਰਜ ਹਨ ਅਤੇ ਪਿਛਲੇ ਦਿਨੀ ਪ੍ਰਸ਼ਾਸਨ ਵੱਲੋਂ ਸਾਡੇ ਘਰ ਦੀ ਕਾਂਦ ਉੱਪਰ ਪੰਚਾਇਤੀ ਸ਼ਾਮਲੜ ਜੀ ਜ਼ਮੀਨ ਉੱਪਰ ਨੋਟਿਸ ਲਗਾਇਆ ਸੀ ਤੇ ਕੁਝ ਦਿਨ ਬਾਅਦ ਹੀ ਮੇਰੇ ਬਜ਼ੁਰਗ ਦਾਦੀ ਦਾਦਾ ਤੇ ਛੋਟੇ ਬੱਚੇ ਨੂੰ ਪ੍ਰਸ਼ਾਸਨ ਨੇ ਬਾਹਰ ਕਾਂਡ ਕੇ ਆਗਰਵਾਲੀ ਸੈਂਟਰ ਚ ਭੇਜ ਦਿੱਤਾ ਸੀ ਉਹਨਾਂ ਨੇ ਪ੍ਰਸ਼ਾਸਨ ਕੋਲ ਉਹ ਘਰ ਲਗਾਈ ਹੈ ਕਿ ਉਹਨਾਂ ਦੇ ਘਰ ਨੂੰ ਵਾਪਸ ਦਵਾਇਆ ਜਾਵੇ ਇਸ ਬੰਦੀ ਪਿੰਡ ਦੇ ਸਰਪੰਚ ਗੁਰਮੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਛੇੜੇ ਗਏ ਯੋਧ ਨਸ਼ਿਆਂ ਵਿਰੋਧ ਤਹਿਤ ਇਸ ਘਰ ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਸੀ ਅਗਰ ਸਰਕਾਰ ਇਹਨਾਂ ਤੇ ਰਹਿਮ ਕਰਦੀ ਹਾ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ ਰਮਨਦੀਪ ਗੁਰ ਪਿੰਡ ਸੰਸ਼ੇਰਪੁਰ ਪੱਜੀ ਪਹਿਲਾਂ ਇੱਥੇ ਇੱਕ ਨੋਟਿਸ ਲਾ ਕੇ ਗਿਆ ਕਿ ਸਰਕਾਰੀ ਥਾਂ ਕਬਜ਼ੇ ਵਾਲਾ ਤੇ ਇਹਨੂੰ ਖਾਲੀ ਕੀਤਾ ਜਾਵੇ ਇਹ ਵੀਡੀਓ ਦਫ਼ਤਰੋਂ ਆਨ ਕੇ ਕੁਝ ਜਿਹੜੇ ਸੈਕਟਰੀ ਤੇ ਵੀਡੀਓ ਦਫ਼ਤਰ ਵਾਲੇ ਜਿਹੜੇ ਨੇ ਉਹ ਕਹਿੰਦੇ ਕਿ ਇਹਨੂੰ ਖਾਲੀ ਕਰ ਦਿਓ ਕੋਈ ਦੋਵਾਂ ਚਾਰ ਮਹੀਨਿਆਂ ਤੱਕ ਫਿਰ ਤੁਹਾਨੂੰ ਇਹ ਕਬਜ਼ਾ ਦਿੱਤਾ ਜਾਊਗਾ ਚਲੋ ਅਸੀਂ ਉਹਨਾਂ ਦੇ ਕਹਿਣ ਤੇ ਖਾਲੀ ਕਰਤਾ ਕਿ ਜਿਹੜਾ ਕਿ ਢੋਂ ਨਾਲ ਖਾਲੀ ਕਰ ਦੇਣਾ ਚੰਗਾ ਵਾ ਖਾਲੀ ਕਰਤਾ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ ਕਿ ਸਾਡੇ ਕੋਲ ਖਾਲੀ ਕਰਾ ਕੇ ਤੇ ਸਾਡੇ ਮਗਰੋਂ ਅਸੀਂ ਜਦੋਂ ਘਰੋਂ ਚੱਲ ਗਏ ਆ ਤੇ ਆ ਸਭ ਕੁਝ ਕੰਦਾ ਤੇ ਲਿਖ ਗਿਆ ਇਹ ਆਂਗਲਵਾਰੀ ਸੈਂਟਰ ਵਿੱਚ ਕਨਵਰਟ ਕਰਤਾ ਇਸ ਨੂੰ ਆਂਗਲਵਾਰੀ ਸੈਂਟਰ ਬਣਾ ਦਿੱਤਾ ਗਿਆ ਅਹੀਂ ਗਰੀਬ ਬੰਦੇ ਆ ਜਦੋਂ ਤੋਂ ਮੇਰੀ ਮੰਮੀ ਪਹਿਲੀ ਜਿਹੜੀ ਸੀ ਉਹਨਾਂ ਦੇ ਵੇਲੇ ਦੇ ਜਿਹੜੇ ਆ ਕਮਰੇ ਬਣੇ ਆ ਠੀਕ ਆ ਹੁਣ ਮੇਰੀ ਮੰਮੀ ਉਹ ਪੂਰੇ ਹੋ ਗਏ ਉਹਨਾਂ ਨੂੰ ਕੋਈ 5-6 ਸਾਲ ਹੋ ਗਏ ਪੂਰੇ ਹੋਿਆਂ ਨੂੰ ਤੇ ਦੂਜੀ ਮੰਮੀ ਮੇਰੇ ਜਿਹੜੇ ਆਏ ਨੇ ਤੇ ਇਸ ਲਈ ਇਹ ਜਿਹੜੇ ਕਮਰੇ ਪਹਿਲਾਂ ਤੋਂ ਬਣੇ ਆ ਵਾਲਿਆਂ ਵਾਲਿਆਂ ਇਹ ਛੱਤਾ ਵਾਂ ਇਹਨਾਂ ਨੇ ਇਹ ਸਾਡੀ ਮਿਹਨਤ ਮਜ਼ਦੂਰੀ ਦੀ ਕਮਾਈ ਨੂੰ ਜਿਹੜਾ ਇੱਕ ਸਰਕਾਰ ਦੇ ਅਦਾਰੇ ਵਿੱਚ ਕਨਵਰਟ ਕਰਤਾ ਕਿ ਆਂਗਲਵੜੀ ਸੈਂਟਰ ਬਣਾਇਆ ਜਾਵੇਗਾ ਤੇ ਉਹ ਸਾਰਾ ਕੁਝ ਬਣਾਤਾ ਇਹ ਨਿੱਕੇ ਨਿੱਕੇ ਵਿਚਾਰੇ ਵੀਰ ਮੇਰੇ ੱਟਕੇ ਖਾਂਦੇ ਫਿਰਦੇ ਆ ਪਰ ਬੇਕਾਰ ਨੇ ਮੈਂ ਆਪਣੇ ਸੋਹਰੇ ਹੋਈ ਆ ਇਸ ਟਾਈਮ ਇਹਨਾਂ ਦੀ ਜਿਹੜੀ ਮੰਮੀ ਆ ਉਹ ਵੀ ਛੱਡ ਕੇ ਚਲੇ ਗਈ ਆ ਮੈਂ ਆਪਣੇ ਸੋਹਰੇ ਹੋਈ ਆ ਮੇਰਾ ਇੱਕ ਨਿੱਕਾ ਜਿਹਾ ਬੱਚਾ ਵਾ ਉਹਨੂੰ ਲੈ ਕੇ ਆਈ ਆ ਕਿ ਮੇਰੇ ਭਰਾਵਾਂ ਦਾ ਘਰ ਬੱਜੇ ਮੈਂ ਹਰ ਇੱਕ ਦੇ ਮਿਹਨਤ ਤਰਲੇ ਕਰਦੀ ਫਿਰਦੀ ਆ ਕਿ ਕੋਈ ਵੀ ਕੋਈ ਵੀ ਗੱਲ ਸਾਡੇ ਕੋ ਕੋਈ ਗਲਤੀ ਹੋਈ ਮਾਫ ਕਰੋ ਆਨੂ ਸਾਡਾ ਜਿਹੜਾ ਘਰ ਵਾਪਸ ਕਰੋ ਕੋਈ ਆਹੀ ਇਹ ਨਹੀਂ ਸਾਡੀ ਬੜੀ ਪ੍ਰਾਪਰਟੀ ਆ ਅੱਛਾ ਪਰਦੇ ਥਾਂ ਚਾਹੀ ਰਹਿਣ ਦੇ ਸਰਕਾਰੀ ਥਾਂ ਆ ਚੱਪੜ ਦੇ ਥਾਂ ਚਾਹੀ ਰਹਿਣ ਦੇ ਇਹਦੇ ਚ ਮਿੱਟੀਆ ਪਾ ਬਗੇ ਸਾਡੀ ਉਮਰ ਲੰਘ ਚਲੀ ਮੇਰੇ ਪਿਓ ਦੀ ਅਜੇ ਤੱਕ ਮਿੱਟੀ ਨਹੀਂ ਪੂਰੀ ਪਈ ਹੈਗੀ ਦੋ ਕਮਰੇ ਬਣਾਏ ਆ ਉਹ ਵੀ ਮੇਰਾ ਪਿਓ ਕੇਦੀ ਗੱਡੀ ਚਲਾਉਂਦਾ ਸੀ ਮੈਂ ਮੇਰੀ ਮਾਂ ਨੇ ਘਰ ਦਾ ਕੰਮ ਕਰਕੇ ਜਿਹੜੇ ਕਮਰੇ ਬਣਾਈ ਹਾਂਜੀ ਇਹ ਪੀਨ ਖਾਨ ਦੇ ਮਾਮਲੇ ਚ ਥੋੜਾ ਜਿਹਾ ਖਰਾਬ ਹੋ ਗਏ ਵੀ ਖਾਨ ਪੀਨ ਲੱਗਦੇ ਹਾਂਜੀ ਰਾਮਪਾਲ ਸਿੰਘ ਅਸ਼ੇ ਹਾਂਜੀ ਉਹ ਵੀ ਜਿਹੜੇ ਕਿ ਮੇਰੇ ਮੰਮੀ ਜਦੋਂ ਪਹਿਲੇ ਉਦੋਂ ਕੋਈ ਗੱਲ ਨਹੀਂ ਬਾਅਦ ਵਿੱਚ ਜਦੋਂ ਦੂਜਾ ਵਿਆਹ ਹੋਇਆ ਉਸ ਤੋਂ ਥੋੜਾ ਟਾਈਮ ਕੋਈ ਬਿਮਾਰੀ ਬੈਣੀ ਬੈਗੇ ਕਾਨ ਪੀਂਦੇ ਮਾਮੇ ਜੇ ਥੋੜੇ ਜਿ ਖਰਾਬ ਹੋ ਗਏ ਬਾਅਦ ਜਿਨਾਂ ਨੇ ਆਪਣਾ ਸੁਧਾਰਿਆ ਵੀ ਪਰ ਬਾਅਦ ਵਿੱਚ ਫਿਰ ਵੀ ਸਾਡੇ ਤੇ ਆਹ ਕਾਰਵਾਈ ਕੀਤੀ ਜਾ ਰਹੀ ਆ ਕੋਈ ਗੱਲ ਨਹੀਂ ਜੇਕਰ ਇਹਨਾਂ ਨੇ ਕੋਈ ਪੀਤਾ ਖਾਦਾ ਵਈ ਨਾ ਤੇ ਜਿਹੜੇ ਨੇ ਜਾਜ ਪਰਚੇ ਵੀ ਹੋਏ ਆ ਪਰਚੇ ਹੋਏ ਨੇ ਚਲੋ ਆਪਣਾ ਜਮਾਨਤ ਕੀਤੀ ਆ ਤਰੀਕਾ ਭੁਗਤਰੇ ਨੇ ਦੋ ਪਰਚੇ ਨੇ ਠੀਕ ਆ ਪਰ ਸਾਡੇ ਨਾਲ ਇੰਨਾ ਵੱਡਾ ਤੱਕਾ ਦੇਣਾ ਕਰਨ ਆ ਗਰੀਬ ਨੇ ਆਨੇ ਵਿਚਾਰੇ ਕਿੱਥੇ ਜਾਣ ਠੀਕ ਹੈ ਜੀ ਸਾਡੇ ਕੋਲ ਕੁਝ ਹੋਰ ਹਨੂ ਰਾਹ ਲੱਭਦਾ ਹੋਵੇ ਤਾਂ ਹੀ ਬੇਸ਼ੱਕ ਕਈ ਕੋਈ ਗਾਲੀ ਜਾਂਦਾ ਜਾਵਿਆਂ ਹੀ ਕੋਈ ਗਾਲੀ ਹੋਰ ਕਿਤੇ ਜਾ ਕੇ ਬਹਿ ਜਾਗੇ ਨਾ ਅੰਕਲ ਜੀ ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਤੇ ਅਸੀਂ ਹਾਰੇ ਥਾਂ ਇਹ ਮਹੰਦਤਰਲਾ ਕੀਤਾ ਵਾ ਕਿ ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਜੇ ਚਿੱਟੇ ਦੀ ਕਮਾਈ ਦਾ ਬਣਾਇਆ ਹੁੰਦਾ ਤੇ ਸਾਡੇ ਕੋਲ ਕੋਠੀ ਹੁੰਦੀ ਇਹ ਦੋ ਬਾਲਿਆਂ ਵਾਲੇ ਕਮਰੇ ਨਾ ਹੁੰਦੇ ਆ ਸਮ ਤੁਸੀਂ ਹਾਲਤ ਵੇਖ ਸਕਦੇ ਜੇ ਦੋ ਬਾਲਿਆਂ ਵਾਲੇ ਕਮਰੇ ਆ ਇਥੋਂ ਸਾਰਾ ਥਾਂ ਕੱਚਾ ਵਾ ਕੋਈ ਬਲਗ ਨਹੀਂ ਕੋਈ ਗੇਟ ਨਹੀਂ ਲਾਇਆ ਗਿਆ ਅੰਕ ਪੂਰਾ ਗਰੀਬੀ ਦਾਵਾ ਜਿਵੇਂ ਖੁੱਲੀ ਹੁੰਦੀ ਉਹ ਹਾਲਤ ਸਾਡੀ ਸਾਡਾ ਕੋਈ ਚਿੱਟੇ ਦਾ ਕੰਮ ਹੈ ਕੋਈ ਸਾਡੇ ਕੋ ਮੋਟਰਸਾਈਕਲ ਗੱਡੀ ਨਹੀਂ ਹੈਗੀ ਜੇਕਰ ਪਹਿਲਾ ਮਿਹਨਤ ਦੀ ਕਮਾਈ ਨਾਲ ਲਈ ਉਹ ਵੀ ਪੀਨ ਖਾਨ ਦੇ ਮਾਮਲੇ ਚ ਉਹ ਵੀ ਵੇਚ ਚੱਲ ਗਈ ਸਭ ਕੁਝ ਹੋ ਗਿਆ ਇਹ ਜਿੱਥੇ ਤੁਸੀਂ ਘਰ ਬਣਾਇਆ ਕੀ ਇਹ ਇਹ ਪੰਚਾਇਤੀ ਥਾਂ ਹੈ ਹਾਂਜੀ ਇਹ ਇਹ ਤੁਹਾਡਾ ਇਕੱਲੇ ਨਾ ਕਿ ਹੋਰ ਵੀ ਪਿੰਡ ਵਾਸੀਆਂ ਦੇ ਵਿੱਚ ਆ ਦੇਖੋ ਇੱਧਰ ਜਿੰਨੀ ਵੀ ਲਾਈਨ ਸਾਰੀ ਇਹ ਪੰਚਾਇਤੀ ਆ ਪਿੱਛੇ ਵੀ ਜੋ ਜੱਟਾਂ ਨੇ ਕਮਰੇ ਬਣਾਏ ਆ ਵਿਹਲੀਆਂ ਬਣੀਆਂ ਜਿਹੜੇ ਕਮਰੇ ਉਹ ਇਹਨਾਂ ਦੇ ਆਪਣੇ ਬਾਕੀ ਵੇਲੀਆਂ ਸਾਰੀਆਂ ਪੰਚਾਇਤੀ ਆ। ਇਹ ਸਿਰਫ ਕਾਰਵਾਈ ਤੁਹਾਡੇ ਤੋਂ ਹੀ ਇਸ ਤੇ ਤੁਹਾਡੇ ਤੇ ਹੋਈ ਆ। ਆ ਗਏ ਸਾਰੇ। ਕਿਸ ਨੂੰ ਲਾ ਕੇ ਤੁਸੀਂ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ? ਹਾਂਜੀ ਆਹੀਂ ਜੇ ਸਰਪੰਚ ਨਾਲ ਗੱਲ ਕੀਤੀ ਆ ਉਹ ਕਹਿੰਦੇ ਕਿ ਮੈਂ ਇਸ ਮਾਮਲੇ 'ਚ ਨਹੀਂ ਆਉਂਦਾ ਬਾਕੀ ਜਿਹੜੀ ਪੁਲਸ ਵੱਲੋਂ ਮੈਨੂੰ ਪ੍ਰੈਸ਼ਰ ਪਿਆ ਮੈਂ ਇਸ ਮਾਮਲੇ 'ਚ ਆਇ। ਆਹੀਂ ਕਿਹ ਵੀ ਕਿਹ ਚੀਜ਼ ਨੂੰ ਮਾਰਾ ਨਹੀਂ ਦਾਦੇ ਪੁਲਸ ਨੂੰ ਮਾਰਾ ਨਹੀਂ ਦਾਦੇ। ਸ਼ਾਦੂ ਆਪਣੀ ਜਾਂ ਸਹੀ ਕਾਰਵਾਈ ਕਰਨ ਦੀਆਂ ਜਾਂ ਕਿਤਾ ਪਰ ਕਿਤੇ ਨਾ ਕਿਤੇ ਇਹ ਸਾਡੇ ਨਾਲ ਨਜ਼ਰ ਹੋ ਰਿਹਾ ਵੀ ਇਹ ਦੋ ਨੰਬਰ ਦੀ ਕਮਾਈ ਦਾ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਮੈਂ ਇਹੋ ਮਿਹਨਤ ਕਰਦੀ ਆ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਇਹ ਅਸੀਂ ਆਪਣੇ ਹੱਥੀਂ ਮਿਹਨਤ ਮਜ਼ਦੂਰੀ ਨਾਲ ਬਣਾਇਆ ਇੱਥੇ ਮਿੱਟੀयां ਬਾਲਣ ਨੂੰ ਸੋਰ-ਸੋਰ ਕੇ ਅਸੀਂ ਧਾਰ ਮਿੱਟੀयां ਪਵਾ ਪਾ ਕੇ ਧਾਰ ਸਮਾਰ ਅਜੇ ਤੱਕ ਆਹੜੇ ਇਹ ਕਮਰਿਆਂ ਦਾ ਸਾਡੇ ਸਿਰ ਤੇ ਕਰਜ਼ਾ ਆ ਜੇ ਤੁਸੀਂ ਕਹੋਗੇ ਤੇ ਮੈਂ ਤੁਹਾਨੂੰ ਆਪਣੇ ਜਿਹੜੀਆਂ ਉਹ ਜਿਹੜਾ ਕਿ ਕੇਸ ਕਰਾਈਦੇ ਆ 100-100 ਵਾਲੀ ਕਿਸ਼ਤ ਵਾਲੀ ਡਿਲੀਪੇਸ ਵਾਲੀ ਉਹ ਵੀ ਵਿਖਾ ਦਾਂਗੇ ਬਾਕੀ ਇਹੋ ਮੈਂ ਤੁਹਾਡੇ ਗਾੜੀ ਦੇ ਬੱਸ ਤੇ ਮੇਰੀ ਪ੍ਰਸ਼ਾਸਨ ਗਾੜੀ ਵਿਹਾੜਾਈ ਦੋ ਨੰਬਰ ਦੀ ਕਮਾਈ ਦਾ ਨਹੀਂ ਆ ਤੁਹਾਡਾ ਇੱਕ ਨੰਬਰ ਦੀ ਕਮਾਈ ਦਾ ਇਸ ਲਈ ਅਸੀਂ ਤੁਹਾਡੇ ਗਾੜੀ ਇਹੋ ਤਰਲਾ ਮਿੰਤ ਕਰਦੇ ਆ ਤੁਹਾਡੇ ਹੱਕ ਚ ਹੋਵੇ ਤੁਹਾਡੇ ਗਾ ਤੁਹਾਡੀ ਸੁਣਵਾਈ ਹੋਵੇ ਜੇ ਸਾਡੇ ਦੋ ਨੰਬਰ ਦਾ ਹੁੰਦਾ ਇੱਥੋਂ ਤੱਕ ਨਹੀਂ ਪਹੁੰਚਣਾ ਕਿਉਂਕਿ ਸਾਨੂੰ ਪਤਾ ਯਾਹੀ ਗਲਤ ਆ ਪਰ ਆ ਬੇਸ਼ੱਕ ਮੇਰੇ ਪਿਓ ਤੇ ਪਰਚੇ ਨੇ ਉਹ ਆਪਣੀ ਭੁਗਤਿਆਰੀਆ ਤਰੀਕਾ ਪਾ ਰਿਆ ਕੋਈ ਗੱਲ ਨਹੀਂ ਉਹਨਾਂ ਦਾ ਜਿਹੜੇ ਹਿਸਾਬ ਨਾਲ ਨਿਭੂ ਨਿਭਲੇ ਪਰ ਸਾਡੇ ਘਰ ਤੇ ਤਾਂ ਨਾ ਕੋਈ ਐਕਸ਼ਨ ਲਿਆ ਜਾਵੇ ਇਹ ਗਾਲਿਆ ਮੇਰੀ ਰਿਕਵੈਸਟ ਹੈ ਪ੍ਰਸ਼ਾਸਨਕਾਰੀ ਸਰਕਾਰਗਾਰੀ ਅਸੀਂ ਕਿਸੇ ਨੂੰ ਕੋਈ ਮਾਰਾ ਨਹੀਂ ਗਿੰਦੇ ਹਾਂ ਜੀ ਥੋੜਾ ਸਮਾਨ ਇਹਨਾਂ ਨੇ ਜਦੋਂ ਸਾਨੂੰ ਕਿਹਾ ਕਮਰੇ ਖਾਲੀ ਕਰਨ ਵੱਲੋਂ ਅਸੀਂ ਕੁਝ ਬਾਹਰ ਸਮਾਨ ਰੱਖਿਆ ਕੁਝ ਅੰਦਰ ਹੀ ਜਿਹੜਾ ਬਾਹਰ ਦਾ ਕੋਈ ਸਮਾਨ ਕੋਈ ਕੁਝ ਹੋਇਆ ਵਾ ਕੋਈ ਇਦਾਂ ਹੀ ਪਿਆ ਹੋਵੇ ਕੋਈ ਬਾਹਰ ਵੀ ਪਿਆ ਸਮਾਨ ਪਿਆ ਜੇ ਕਮਰੇ ਚਾ ਕਮਰੇ ਚ ਥੋੜਾ ਸਮਾਨ ਪਿਆ ਉਹ ਇਦਾਂ ਹੀ ਆਪਣੇ ਵਿਚਾਰੇ ਦਾਦੀ ਦਾਦੇ ਕੋਲ ਰਹਿਣ ਨੂੰ ਮਜਬੂਰ ਨੇ ਅਸੀਂ ਇਹ ਕਹਿੰਨੇ ਆ ਇਹ ਜਿਹੜਾ ਘਾਰ ਆ ਇਹ ਹੋਵੇ ਦਾਦੀ ਦਾਦਾ ਇਹਨਾਂ ਦੇ ਕੋਲ ਹੋਵੇ ਇਹਨਾਂ ਨੂੰ ਸੰਭਲ ਕਿਉਂਕਿ ਮਾਂ ਇਹਨਾਂ ਦੀ ਇਹਨਾਂ ਨੂੰ ਛੱਡ ਕੇ ਚਲੀ ਗਈ ਆ ਪੀਓ ਵਿਚਾਰਾ ਇਸੇ ਡਰ ਤੋਂ ਅੰਦਰ ਵੀ ਇਦਾਂ ਕਿਤੇ ਤੁਰਿਆ ਫਿਰਦਾ ਮੈਨੂੰ ਤਾਂ ਉਹਦਾ ਵੀ ਵਿਚਾਰੇ ਦਾ ਨਹੀਂ ਪਤਾ ਕਿ ਹਾਂ ਵੀ ਮੇਰੇ ਤੇ ਹੋਰ ਕੋਈ ਪਰਚਾ ਨਾ ਕੀਤਾ ਜਾਵੇ ਅੱਗੇ ਵੀ ਜਿਹੜੇ ਪਰਚੇ ਹੋਏ ਆ ਇਦਾਂ ਨਜਾਇਜ਼ ਹੋਏ ਆ ਵੀ ਪੀਨ ਖਾਨ ਦੇ ਮਾਮਲੇ ਜੇ ਇਹਦੇ ਤੇ ਪਰਚਾ ਪਾ ਦਿੰਦੇ ਨੇ ਮੇਰਾ ਨਾਮ ਗਰਮੀਤ ਸਿੰਘ ਤੇ ਪਿੰਡ ਮੇਰਾ ਸ਼ਮਸ਼ੇਰਪੁਰ ਹੈ ਸਰਪੰਚ ਪਿੰਡ ਦੇ ਹਾਂਜੀ ਹਾਂਜੀ ਸਰਪੰਚ ਹੈ ਪ੍ਰੋਪਰਟੀ ਸੀਲ ਜਿਹੜੀ ਵੇਖੋ ਜੀ ਉਹ ਜਿਹੜੀ ਉਹ ਭਗਵੰਤ ਮਾਨ ਨੇ ਮੁਹਿੰਮ ਚਲਾਈ ਹੈ ਜੁੱਧ ਨਸ਼ਿਆਂ ਵਿਰੋਧ ਉਹਦੇ ਮਸਲੇ ਤੇ ਸਾਰਾ ਕੁਝ ਤੇ ਸਾਨੂੰ ਆਖਿਆ ਵੀ ਮਤਾ ਪਾ ਕੇ ਦਿਓ ਤੇ ਆਪਾਂ ਮਤਾ ਪਾ ਕਿਸਰ ਨਸ਼ੀ ਨੋਸ਼ੇ ਬੈਠਦਾ ਸੀ ਬੰਦਾ ਆਹੋ ਇਹੋ ਕੋਈ ਹੈਗੀ ਆ ਕੋਈ ਅਥੋਰਟੀ ਉਹ ਆਂਗਣਵਾੜੀ ਚ ਤਾਂ ਕਰਕੇ ਆਪਾਂ ਕੀਤਾ ਜੀ ਵੀ ਅਸੀਂ ਆਖਿਆ ਵੀ ਸਾਡੇ ਪਿੰਡ ਦੀ ਬਦਨਾਮੀ ਹੋਊਗੀ ਘਰ ਕਿਓਟਾਉਣਾ ਵਾ ਇਸ ਕਰਕੇ ਅਸੀਂ ਆਖਿਆ ਵੀ ਚਲੋ ਨਾ ਕਿਸੇ ਦਾ ਘਰ ਠੱਠੇ ਤੇ ਉਹਦਾ ਕਰਕੇ ਆਪਾਂ ਆਂਗਣਵਾੜੀ ਸੈਂਟਰ ਇਹਨਾਂ ਨੇ ਮੈਡਮ ਨੂੰ ਆਖਿਆ ਵੀ ਵੀਡੀਓ ਸਾਰਨ ਤਬਦੀਲ ਕਰ ਦਿੱਤਾ ਸਰ ਜੇ ਗੱਲ ਕੀਤੀ ਜਾਏ ਸ਼ਾਮ ਲੜ ਜਗਾਵਾਂ ਦੀ ਤੇ ਅਲੱਗ-ਅਲੱਗ ਤਕਰੀਬਨ ਸਾਰੇ ਕਬਜ਼ੇ ਜਾਂ ਸਰਕਾਰ ਦੇ ਸਾਰੇ ਤੋਂ ਨਹੀਂ ਚਾਹੀਦੇ ਆ ਹੋਣੀ ਤੇ ਚਾਹੀਦੀ ਆ ਪਰ ਉਹ ਸਰਕਾਰ ਨਹੀਂ ਨਾ ਕਰਨੀ ਸਰਕਾਰ ਤੇ ਇਧਰ ਹੀ ਡਈ ਆ ਨਾ ਵੀ ਜਿਨ੍ਹਾਂ ਦੇ ਕੋਈ ਹੈਗਾ ਐਨਡੀਪੀਐਸ ਦਾ ਪਰਚਾ ਵਾ ਉਹਦੇ ਤੇ ਕਰਦੇ ਸਾਨੂੰ ਤਾਂ ਕੋਈ ਤਰਾਜਨੀ ਨਹੀਂ ਇਹ ਤਾਂ ਉਤਲੇ ਲੈਵਲ ਦੀ ਗੱਲ ਆ